ਇਹ ਵੈਦ ਸਾਹਿਬ ਨਬਜ਼ ਦੇਖ ਕੇ ਸਮੱਸਿਆ ਦੱਸ ਦਿੰਦੇ ਆ। ਤੁਸੀਂ ਇਹਨਾਂ ਕੋਲੇ ਆਉਣਾ ਹੈ ਤੇ ਤੁਸੀਂ ਆਪਣੀ ਸਮੱਸਿਆ, ਆਪਣੀ ਬਿਮਾਰੀ ਨਹੀਂ ਦੱਸਣੀ, ਤੁਸੀਂ ਸਿਰਫ ਇਹਨਾਂ ਨੂੰ ਨਬਜ਼ ਦਿਖਾਉਣੀ ਹੈ। ਨਬਜ਼ ਦੇਖ ਕੇ ਦੱਸਣਗੇ ਕਿ ਤੁਹਾਨੂੰ ਕੀ ਸਮੱਸਿਆ ਹੈ। ਵਾਤ, ਪਿੱਤ, ਕਫ, ਪੂਰੇ ਆਯੁਰਵੈਦਿਕ ਤਰੀਕੇ ਦੇ ਨਾਲ ਸਾਰੀ ਗੱਲਬਾਤ ਦੇਖਦੇ ਆ ਤੇ ਸਾਰਾ ਇਲਾਜ ਕਰਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹਨਾਂ ਕੋਲੇ ਇਸ ਤਰ੍ਹਾਂ ਦੀਆਂ ਵਹੀਆਂ ਕਿੰਨੀਆਂ ਭਰੀਆਂ ਹੋਈਆਂ ਨੇ ਜਿਨ੍ਹਾਂ ਦਾ ਇਹਨਾਂ ਨੇ ਮਰੀਜ਼ਾਂ ਦਾ ਇਲਾਜ ਕੀਤਾ। ਅਮ, ਵੈਦ ਸਾਹਿਬ, ਕਿੰਨੀਆਂ ਕੁ ਭਰੀਆਂ ਜੀ ਆਹ ਵਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਪੈ ਭਾਈ ਸਾਹਿਬ ਪਿੱਛੇ ਪਿਆ ਰਜਿਸਟਰ ਪਿਆ, ਕਈ ਪਿਆ, ਕਈ ਤਰ੍ਹਾਂ ਦੇ।
ਆਪਾਂ ਬੈਠੇ ਆ ਇਸ ਵਕਤ ਰਾਏਕੋਟ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਦੇ ਕੋਲੇ ਤੇ ਵੈਦ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵੈਦ ਸਾਹਿਬ, ਨਬਜ਼ ਵੇਖ ਕੇ ਕਿਵੇਂ ਦੱਸੀ ਜਾਂਦੀ ਹੈ ਇਸ ਕਿ ਬੰਦੇ ਨੂੰ ਬਿਮਾਰੀ ਕੀ ਹੈ?
ਨਬਜ਼ ਤੋਂ ਨਾ ਪਤਾ ਲੱਗਦਾ। ਪਹਿਲਾਂ ਜਿਹੜੇ ਪੁਰਾਣੇ ਸੰਨਿਆਸੀ ਵੈਦ ਜਾਂ ਹਕੀਮ ਜਾਂ ਯੋਗੀ ਕਹਿ ਦਿੰਦੇ ਆਪਾਂ ਜਾਂ ਪੁਰਾਣੇ ਕਹਿ ਦਿੰਦੇ ਆ ਬਜ਼ੁਰਗ ਜਿੰਨੇ ਵੀ ਸੀ ਆਯੁਰਵੇਦ ਦੇ ਗਿਆਤ ਗਿਆਤਾ, ਉਹ ਸਾਰੇ ਨਬਜ਼ ਤੋਂ ਹੀ ਪਤਾ ਲਗਾਉਂਦੇ ਸੀ। ਨਬਜ਼ ਤੋਂ ਪਤਾ ਲੱਗਦਾ ਜਦੋਂ ਫੜਦੇ ਆਪਾਂ ਵਾਤ, ਪਿੱਤ, ਕਫ। ਵਾਤ ਮਤਲਬ ਵਾਯੂ, ਜਿਹਦਾ ਸਥਾਨ ਹੁੰਦਾ ਮੁੱਖ ਅੰਤੜੀਆਂ। ਅੰਤੜੀਆਂ ਦਾ ਜਿਹੜਾ ਮੁੱਖ ਕੰਮ ਹੁੰਦਾ ਤੁਹਾਨੂੰ ਪਤਾ ਹੀ ਹੈ ਵੀ ਗੈਸ, ਤਿਆਬ, ਕਬਜ਼, ਫਰੇਮ ਇੱਥੋਂ ਚੱਲਦੇ ਪੇਟ ਦੇ ਜਿੰਨੇ ਬਾਤ ਰੋਗ ਆ, ਤਿਆਬ ਹੋਣਾ, ਕਬਜ਼ ਹੋਣਾ, ਗੈਸ ਬਣਨੀ ਆ, ਦਰਦ ਰਹਿਣਾ ਸਰੀਰ 'ਚ ਕਿਸੇ ਹਿੱਸੇ 'ਚ, ਇਹ ਬਾਤ ਦੇ ਰੋਗ ਮੰਨੇ ਜਾਂਦੇ ਆ। ਹਰਨੀਆਂ ਜਿਵੇਂ ਪਸਰੀਆਂ ਹੋ ਗਈਆਂ, ਰਸੌਲੀਆਂ ਹੋ ਗਈਆਂ, ਸੋਜਾ ਆਉਣਾ ਪੈਰਾਂ 'ਤੇ ਹੋ ਗਏ, ਸਾਰੇ ਬਾਤ ਦੇ ਰੋਗ ਆ। ਪਿੱਤ ਦੇ ਰੋਗ ਜਿਵੇਂ ਆਪਾਂ ਕਹਿ ਦਈਏ ਚਿਹਰਾ ਲਾਲ ਹੋ ਜਾਣਾ, ਤਿਆਬ ਬਣਨਾ, ਘਬਰਾਹਟ ਹੋਣੀ, ਗੁੱਸਾ ਆਉਣਾ, ਬੀਪੀ ਵਧਣਾ, ਜਲਨ ਹੋਣੀ, ਖਾਰਿਸ਼ ਹੋਣੀ, ਇਹ ਸਾਰੇ ਪਿੱਤ ਦੇ ਰੋਗ ਆ। ਕਫ ਦੇ ਰੋਗ ਆ ਗਏ ਖਾਂਸੀ, ਰੇਸ਼ਾ, ਬਲਗਮ, ਸਾਹ, ਦਮਾ। ਜਿਵੇਂ ਹੁਣ ਸਾਡਾ ਜਿਹੜਾ ਮੌਸਮ ਚੱਲ ਪਿਆ, ਲੋਕ ਕਫ ਦੇ ਜ਼ਿਆਦਾਤਰ ਜਿਹੜੇ ਰੋਗੀ ਆਉਂਦੇ ਆ।
ਜੀ, ਤੇ ਇੱਕ ਵੈਦ ਸਾਹਿਬ, ਬਹੁਤ ਜ਼ਿਆਦਾ ਹੁਣ ਲੋਕਾਂ ਦੇ ਵਿੱਚ ਡਰ ਹੈ ਕਿ ਫੇਸਬੁੱਕ ਦੇ ਉੱਤੇ ਬਹੁਤ ਜ਼ਿਆਦਾ ਜਾਲੀ ਵੈਦ ਆ ਜਾਂਦੇ। ਪਹਿਲਾਂ ਤੇ ਤੁਸੀਂ ਆਪਣਾ ਤਜਰਬਾ ਦੱਸ ਦਿਓ ਕਿ ਕਿੰਨੇ ਸਾਲ ਦਾ ਤਜਰਬਾ ਤੁਹਾਡਾ?
ਇਹ ਤਕਰੀਬਨ ਮੈਂ ਦੋ ਹਜ਼ਾਰ ਅੱਠ ਤੋਂ ਹੀ ਲੱਗਿਆ ਹੋਇਆ ਜੀ,
ਸੋਲਾਂ ਸਾਲ ਹੋ ਗਏ ਲਗਭਗ।
ਹਾਂਜੀ।
ਤੇ ਦਵਾਈਆਂ ਇਹ ਤਾਂ ਨਹੀਂ ਕਿ ਕਿਸੇ ਜਗ੍ਹਾ ਤੋਂ ਚੱਕ ਲਿਆਂਦੀਆਂ ਤੇ ਦੇਖ ਕੇ ਤੇ ਵੇਚਤੀਆਂ, ਕਿ ਆਪ ਆਪ ਬਣਾਉਣੇ, ਆਪ ਰਗੜਦੇ ਆ?
ਨਹੀਂ, ਤਕਰੀਬਨ ਦਵਾਈਆਂ ਸਾਰੀਆਂ ਆਪ ਹੀ ਬਣਾਉਣੇ ਆ, ਆਪ ਹੀ ਰਗੜਦੇ ਆ। ਦੋ ਹਜ਼ਾਰ ਬਾਰਾਂ ਤੋਂ ਹੌਲੀ ਹੌਲੀ ਫਿਰ ਪ੍ਰੈਕਟਿਸ ਵੱਧ ਤੇਜ਼ ਕਰਨ ਲੱਗੇ, ਪਹਿਲਾਂ ਘੱਟ ਸੀ, ਅਲੱਗ-ਅਲੱਗ ਜਿਵੇਂ ਜਿਵੇਂ ਅਨੁਭਵ ਆਈ ਜਾਂਦਾ ਉਵੇਂ ਉਵੇਂ ਚੱਲੀ ਜਾਂਦਾ।
ਅੱਛਾ ਜੀ। ਜਿਵੇਂ ਜਿਵੇਂ ਆਹ ਦਵਾਈ ਹੈ ਜੀ, ਕ- ਕਿਸ ਚੀਜ਼ ਦੀ ਰਗੜੀ ਜਾ ਰਹੀ
ਇਹ ਬੀਬੀਆਂ ਦੇ ਰੋਗਾਂ ਵਾਸਤੇ, ਜਿਨ੍ਹਾਂ ਨੂੰ ਸਫੇਦ ਪਾਣੀ ਵਗੈਰਾ ਪੈਂਦਾ ਜਾਂ ਗਰਮੀ ਵਗੈਰਾ ਰਹਿੰਦੀ ਹੈ, ਉਹਨਾਂ ਵਾਸਤੇ ਬਣ ਰਹੀ ਹੈ ਪੁੜੀ ਇਹ।
ਜੀ? ਮਤਲਬ ਬੀਬੀਆਂ ਸੰਪਰਕ ਕਰ ਸਕਦੀਆਂ, ਕੋਈ ਵੀ ਸਮੱਸਿਆ ਬੀਬੀਆਂ ਦੀ, ਹਨਾ?
ਹਾਂਜੀ ਹਾਂਜੀ, ਉਹ ਤਾਂ ਫਿਰ ਨਬਜ਼ ਦੇਖ ਕੇ ਪਤਾ ਲੱਗਦਾ ਨਾ। ਜ਼ਿਆਦਾਤਰ ਬੀਬੀਆਂ ਨੂੰ ਬਹੁਤੀ ਸਮੱਸਿਆ ਜਿਹੜੀ ਹਾਰਮੋਨਸ ਵਿਗੜ ਰਹੇ ਉਹਦੀ ਵਜ੍ਹਾ ਕਰਕੇ ਹੁੰਦੀ ਹੈ, ਤੇ ਜਾਂ ਜ਼ਿਆਦਾਤਰ ਬੀਬੀਆਂ ਨੂੰ ਕਬਜ਼ ਰਹਿੰਦੀ ਹੈ, ਉਹਦੀ ਵਜ੍ਹਾ ਕਰਕੇ ਦਿੱਕਤ ਜ਼ਿਆਦਾ ਬਣਦੀ ਹੈ ਪਾਣੀ ਸਫੇਦ ਪਾਣੀ ਪੈਣ ਦੀ, ਜਾਂ ਜ਼ਿਆਦਾਤਰ ਮਿਹਦੇ 'ਚ ਗਰਮੀ ਹੀ ਜ਼ਿਆਦਾ ਹੁੰਦੀ ਹੈ, ਕਿਉਂਕਿ ਪਹਿਲਾਂ ਤੋਂ ਡਾਈਟ ਇੱਦਾਂ ਦੀ ਹੁੰਦੀ ਬੀਬੀਆਂ ਦੀ, ਛੋਟੀ ਉਮਰ 'ਚ ਜੇ ਕਹਿ ਦਈਏ ਬੱਚਿਆਂ ਤੋਂ ਬੱਚੇ ਕਿੰਨਾ ਕੁੜੀਆਂ ਕਿੰਨਾ ਖਾਂਦੀਆਂ, ਉੱਥੋਂ ਗਰਮੀ ਪੈਣੀ ਸਟਾਰਟ ਹੁੰਦੀ ਹੈ।
ਜੀ ਜੀ, ਤਾਂ ਉਹ ਅ, ਆਯੁਰਵੈਦਿਕ ਦੇ ਵਿੱਚ, ਮਤਲਬ ਆਯੁਰਵੇਦ ਦੇ ਵਿੱਚ ਇਸ ਤਰ੍ਹਾਂ ਦਾ ਇਲਾਜ ਹੈਗਾ ਕਿ ਬੀਬੀਆਂ ਦੀਆਂ ਸਮੱਸਿਆਵਾਂ ਦਾ ਹੱਲ ਤੁਹਾਡੇ ਕੋਲੇ ਹੋ ਸਕਦਾ?
ਬਿਲਕੁਲ ਜੀ ਬਿਲਕੁਲ, ਆਯੁਰਵੇਦ ਵਿੱਚ ਹਰ ਇੱਕ ਰੋਗ ਦਾ ਹੱਲ ਹੈਗਾ ਪ੍ਰੋਪਰ, ਜੇ ਪੇਸ਼ੈਂਟ ਚਾਹਵੇ ਤਾਂ। ਕਿਉਂਕਿ ਅਸਲ 'ਚ ਪੇਸ਼ੈਂਟ ਪਹਿਲਾਂ ਜਿਵੇਂ ਹੁਣ ਆਪਾਂ ਸਿੰਪਲ ਜੀ ਗੱਲ ਕਰਨ ਲੱਗੇ, ਕਿਤੇ ਸੈੱਲ ਹੀ ਘਟੇ ਆ, ਪਹਿਲਾਂ ਅਗਲਾ ਆਪਣੇ ਗਲੋ ਜਾਂ ਕਾੜੇ ਕੂੜੇ ਜੇ ਪ੍ਰੋਪਰ ਲੋਕ ਪੀਂਦੇ ਆ, ਫਿਰ ਐਲੋ ਐਲੋਪੈਥੀ ਦੀ ਸਹਾਇਤਾ ਲੈਂਦੇ, ਬੋਤਲ ਬਾਤਲ ਲਵਾਉਂਦੇ, ਫਿਰ ਜਾ ਕੇ ਕਿਤੇ ਬਾਰੀ ਵੈਦ ਦੀ ਆਉਂਦੀ ਆ, ਉਹਦੇ ਵਿੱਚੋਂ ਪਤਾ ਨਹੀਂ ਵੀ ਹੁਣ ਉਹਦੇ ਕੋਲ ਬੰਦੇ ਕੋਲ ਜਾਣਾ ਕੰਮ ਕਰਦੇ ਕੋਲ ਜਾਂ ਕਿਸੇ ਕੋਲੇ ਹੋਰ ਚਲੇ ਜਾਣਾ, ਇਹ ਇਹ ਵੀ ਚੱਕਰ ਆ।
ਜੀ ਜੀ
ਉਹਦੇ 'ਚ ਉਹਦੇ 'ਚ ਜਦੋਂ ਆ ਕੇ ਵੈਦ ਕੋਲੇ ਫਿਰ ਕਹਿੰਦਾ ਮੈਨੂੰ ਛੇਤੀ ਕਰ, ਉਹਦਾ ਇੱਕ ਟਾਈਮ ਟਾਈਮ ਆ ਬਾਤ ਪਿੱਤ ਕਫ ਦਾ। ਜਿਵੇਂ ਖਾਸ ਕਰਕੇ ਹੁਣ ਲੋਕਾਂ ਦਾ ਮੌਸਮ ਬਦਲਦਾ, ਮੌਸਮ ਦੇ ਵਿੱਚ ਸੁਭਾਵਿਕ ਜੀ ਗੱਲ ਆ, ਆਮ ਲੋਕਾਂ ਨੇ ਜਿਹਦੇ ਦੇਖੋ ਬਹੁਤੇ ਲੋਕਾਂ ਸੈੱਲ ਘਟੇ ਵੇ ਆ, ਕਿਸੇ ਨੂੰ ਬੁਖਾਰ ਆ, ਖੰਘ ਆ, ਜ਼ੁਕਾਮ ਆ, ਰੇਸ਼ਾ ਆਮ ਹੀ ਆਹ ਦਿਨਾਂ 'ਚ ਵੱਧ ਆ। ਹੁਣ ਉਹਦੇ 'ਚ ਬਹੁਤੇ ਟੋਟਕੇ ਦਾ ਕੰਮ ਕਰਦੇ ਆ, ਪਰ ਜ਼ਿਆਦਾਤਰ ਜਦੋਂ ਵਿਗੜ ਜਾਂਦੇ ਆ ਉਦੋਂ ਫਿਰ ਵੈਦ ਨੂੰ ਦੇਖਣਾ ਹੀ ਪੈਂਦਾ, ਨਬਜ਼ ਦੇਖ ਕੇ ਹੀ ਉਹਦੀ ਪ੍ਰਕਿਰਤੀ ਬਣਦੀ ਹੈ, ਖਾਣ ਪੀਣ ਬਣਦਾ, ਕੀ ਖਾਣਾ, ਕੀ ਵਧਾਉਣਾ, ਕੀ ਘਟਾਉਣਾ।
ਇੱਕ ਵੈਦ ਸਾਹਿਬ, ਡਿਪਰੈਸ਼ਨ ਦੇ ਬਹੁਤ ਜ਼ਿਆਦਾ ਲੋਕ ਆਪਣੇ ਸ਼ਿਕਾਰ ਹੋ ਰਹੇ ਆ, ਚਿੰਤਾ ਦੇ ਵਿੱਚ ਲੋਕਾਂ ਨੂੰ ਨੀਂਦ ਨਹੀਂ ਆਉਂਦੀ ਹਨਾ, ਬੇਚੈਨੀ ਰਹਿੰਦੀ ਹੈ, ਉਹਦਾ ਕੀ ਹੱਲ ਆ ਆਪਣੇ ਕੋਲ?
ਇਹ ਅਸਲ ਨਾਲ ਬਾਤ ਪਿੱਤ ਕਫ ਤਿੰਨੇ ਦੋਸ਼ਾਂ ਦਾ ਸਮੇਲ ਹੁੰਦਾ, ਤਰਦੈ ਤਰਦੋਸ਼ ਬਣ ਜਾਂਦੇ ਬੋਡੀ ਦੇ ਵਿੱਚ, ਵੀ ਪੇਟ ਵੀ ਅਪਸੈਟ ਰਹਿੰਦਾ ਹੁੰਦਾ ਔਰ ਜਿਹੜਾ ਪਾਚਨ ਤੰਤਰ ਵੀ ਠੀਕ ਨਹੀਂ ਰਹਿੰਦਾ ਹੁੰਦਾ, ਬੋਡੀ ਸਾਰੀ ਹੀ ਅਪਸੈਟ ਹੁੰਦੀ ਹੈ।
ਜੀ।
ਉਹਦੇ 'ਚ ਬੰਦਾ ਵਿਚਲਿਤ ਰਹਿੰਦਾ, ਘਬਰਾਹਟ ਮੰਨਦਾ, ਬਾਰ-ਬਾਰ ਚੀਜ਼ਾਂ ਸੋਚਦਾ ਜਾਂ ਬਾਰ-ਬਾਰ ਕੰਮ ਕਰਦਾ ਜਾਂ ਨਿੱਕੀ ਨਿੱਕੀ ਗੱਲ ਤੇ ਚਿੜਚਿੜਾ ਹੋ ਜਾਂਦਾ, ਲੜਦਾ ਏ, ਚੀਜ਼ਾਂ ਭੁੱਲਣ ਦੀ ਆਦਤ ਪੈ ਜਾਂਦੀ ਹੈ। ਮਤਲਬ ਇਹ ਸਾਰੇ ਹੱਲ ਆਯੁਰਵੇਦ 'ਚ ਹੈਗੇ ਆ, ਅਸੀਂ ਇਹਦੇ ਵਾਸਤੇ ਦਵਾਈ ਦਿੰਦੇ ਹਾਂ। ਰਾਤ ਨੂੰ ਦੋ ਕੁ ਵਜੇ ਪੁੜੀ ਦਿੰਦੇ ਹੁੰਦੇ ਹਾਂ ਇੱਕ, ਕਾਫੀ ਹੱਦ ਤੱਕ ਪੇਸ਼ੈਂਟ ਰਿਲੈਕਸ ਹੋਣ ਲੱਗ ਜਾਂਦਾ ਹੌਲੀ ਹੌਲੀ ਹੌਲੀ। ਬਾਕੀ ਉਹਦੇ ਨਬਜ਼ ਦੇਖਣੀ ਪੈਂਦੀ, ਬਾਤ ਪਿੱਤ ਕਫ ਕੀ ਵਧਿਆ ਘਟਿਆ, ਉਹਦੇ ਹਿਸਾਬ ਨਾਲ ਉਹਦੀ ਡਾਈਟ ਹੁੰਦੀ ਹੈ ਵੀ ਕੀ ਖਾਣਾ, ਕੀ ਵਧਾਉਣਾ, ਕੀ ਨਹੀਂ ਖਾਣਾ।
ਮਤਲਬ ਉਹਨੂੰ ਦਵਾਈ ਦੇ ਨਾਲ ਪਰਹੇਜ਼ ਰੱਖਣੇ ਪੈਣਗੇ ਤੇ ਉਹ ਠੀਕ ਹੋ ਸਕਦਾ।
ਬਿਲ ਬਿਲਕੁਲ, ਕਿਉਂਕਿ ਆਯੁਰਵੇਦ ਦਾ ਪਹਿਲਾ ਸਿਧਾਂਤ ਹੀ ਇਸੇ ਚੀਜ਼ ਇਸੇ ਚੀਜ਼ ਤੇ ਖੜਾ, ਜੇ ਆਪਾਂ ਮੂੰਹ ਰੱਖਾਂਗੇ। ਤਕਰੀਬਨ ਤੋਂ ਤਕਰੀਬਨ ਅੱਜ ਪੇਸ਼ੈਂਟ ਦਲੀਆ, ਖਿਚੜੀ, ਸਲਾਦ, ਫਰੂਟ, ਮੁਰੱਬਾ, ਮਤਲਬ ਇਹ ਚੀਜ਼ਾਂ ਬਹੁਤ ਘੱਟ ਗਏ। ਹੁਣ ਦਲੀਆ ਕਿੰਨਾ ਖਾਂਦੇ ਆਪਾਂ? ਦਲੀਆ ਤਾਂ ਬਿਮਾਰ ਹੋਣ ਵੇਲੇ ਬਹੁਤ ਲੋਕ ਖਾਂਦੇ, ਕਈਆਂ ਨੇ ਆਪਣੇ ਜੀਵਨ 'ਚ ਖਾਧਾ ਹੀ ਨਹੀਂ ਹੁੰਦਾ, ਆਖੇ ਚੰਗਾ ਨਹੀਂ ਲੱਗਦਾ ਗਾ। ਹੁਣ ਅਸਲ ਗੱਲ ਖੜੀ ਹੈ ਭੋਜਨ ਤੇ, ਜਿੰਨਾ ਭੋਜਨ ਹਲਕਾ ਹੋਊਗਾ, ਕਿਉਂਕਿ ਕੰਮ ਤਾਂ ਹੈ ਨਹੀਂ ਕਿਸੇ ਦਾ। ਜੇ ਹੁਣ ਕੰਮ ਕਿਸੇ ਨੂੰ ਕਹਿ ਦੋ ਕਿੰਨਾ ਕੁ ਕੰਮ ਭਾਰਾ ਰਹਿ ਗਿਆ ਕਿਸੇ ਦਾ, ਬਹੁਤ ਜਿੰਨਾ ਦਾ ਕੰਮ ਭਾਰਾ ਮੈਂ ਨਾ ਸਾਰਾ ਕੁਝ ਹੀ ਖਾਈ ਜਾਂਦੇ, ਕੋਈ ਮਸਲਾ ਹੀ ਨਹੀਂ ਉਹਨਾਂ ਨੂੰ। ਉਹਨਾਂ ਨੂੰ ਹੋ ਸਕਦਾ ਵੀ ਚੀਜ਼ ਮਿਲਦੀ ਨਾ ਹੋਵੇ, ਉਹ ਬਿਮਾਰ ਘੱਟ ਆ।
ਹੂੰ
ਤੇ ਆਪਣੇ ਲੋਕ ਜ਼ਿਆਦਾਤਰ ਹੁਣ ਸਿਆਲ ਚੱਲ ਪਿਆ, ਪੰਜੀਰੀਆਂ ਚੱਲ ਪੈਣਗੀਆਂ, ਉਹਦੇ ਨਾਲ ਖਾ ਖਾ ਬਹੁਤੇ ਲੋਕਾਂ ਨੇ ਬੀਪੀ ਹੈ, ਤੇਜ਼ਾਬ ਹੈ, ਐਸਿਡ ਆ, ਜਿਹਦੇ ਹੁਣ ਬੀਪੀ ਤੇਜ਼ਾਬ ਵਗੈਰਾ ਬਣਦਾ, ਉਹ ਬੀਪੀਆਂ ਤਕਰੀਬਨ ਖਾਲੀ ਪੇਟ ਪੰਜੀਰੀਆਂ ਖਾਣਗੇ, ਤੰਗ ਹੋਣਾ ਉਹਨਾਂ ਨੇ, ਕੰਮ ਹੈ ਨਹੀਂਗਾ।
ਹੂੰ ਮਤਲਬ ਨਾਲ ਨਾਲ ਜਿਹੜਾ ਉਹੀ ਗੱਲ ਹੈ, ਮੂੰਹ ਰੱਖਣਾ ਪਊਗਾ ਆਪਾਂ ਨੂੰ।
ਬਿਲਕੁਲ, ਕਿਉਂਕਿ ਜਿੰਨਾ ਜਿਹੜਾ ਜੀਵਨ ਹੈ ਉਹ ਤਾਂ ਖਾਣ ਪੀਣ ਤੇ ਨਿਰਭਰ ਹੈ ਨਾ, ਜੇ ਤੁਸੀਂ ਖਾਓਗੇ ਉਹ ਜਿਹਾ ਸਰੀਰ ਨੇ ਬਣੀ ਜਾਣਾ।
ਤੇ ਆਪਣੇ ਵੀਰਾਂ ਵਾਸਤੇ ਵੀ ਗੱਲਬਾਤ ਆਪਾਂ ਕਰ ਲਈ, ਕਿਉਂਕਿ ਗ੍ਰਸਤੀ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਵੀਰ ਹਨਾ ਆਪਣੇ ਸਮੱਸਿਆਵਾਂ ਲਈ ਫਿਰਦੇ ਆ ਤੇ ਉਹ ਦੱਸਦੇ ਨਹੀਂ ਕਈ ਵਾਰ, ਤੇ ਉਹਨਾਂ ਦੇ ਕਰਕੇ ਕਈ ਵਾਰ ਘਰ ਟੁੱਟ ਜਾਂਦੇ ਨੇ ਬਹੁਤ ਸਾਰੀਆਂ ਸਮੱਸਿਆਵਾਂ ਦੇ। ਉਹਨਾਂ ਵਾਸਤੇ ਕੀ ਹੱਲ ਹੈ? ਮਤਲਬ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ, ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਂਦਾ।
ਆਯੁਰਵੇਦ ਦੇ ਵਿੱਚ ਗੱਲ ਖੜੀ ਹੀ ਬਾਤ ਪਿੱਤ ਕਫ ਤੇ ਹੈ, ਕਿਉਂਕਿ ਕਈ ਵਾਰ ਹੁਣ ਪਤਾ ਹੀ ਨਹੀਂ ਬਾਤ ਪਿੱਤ ਕਫ ਕਫ ਤੋਂ ਬਾਅਦ ਬੰਦੇ ਦੇ ਰਸ ਵਿਗੜੇ ਹੁੰਦੇ ਆ, ਰਸ ਰਕਤ ਮਾਸ ਮੇਦ ਅਸਥੀ ਮੱਜਾ ਸ਼ੁੱਕਰ। ਹੁਣ ਭੱਜੇ ਅਸੀਂ ਫਿਰਦੇ ਹੁੰਦੇ ਵੀ ਮੈਨੂੰ ਆਹ ਆਹ ਦਵਾਈ ਦੇ ਦਿਓ, ਉਹ ਸਾਰਾ ਨਬਜ਼ ਤੋਂ ਹੀ ਪਤਾ ਲੱਗਦਾ ਵੀ ਉਹਦਾ ਬੰਦੇ ਦਾ ਖਾਣ ਪੀਣ ਕੀ ਹੋਊ, ਜਾਂ ਸਟ੍ਰੈਸ ਬੰਦਾ ਕਿੰਨਾ ਕੁ ਲੈਂਦਾ, ਕੰਮ ਕਿੰਨਾ ਕੁ, ਜਾਂ ਘਰੇਲੂ ਦਾ ਕਲੇਸ਼, ਕਈ ਗੱਲਾਂ ਵਿੱਚ ਇਹਦੇ ਇਹਦੇ ਜੁੜਦੇ ਆ।
ਜੀ
ਇਕੱਲੀ ਇੱਕ ਨਹੀਂ ਵੀ ਇਕੱਲਾ ਵੈਦ ਸਿਰਫ ਆਮ ਅੱਜ ਦੇਖ ਰਹੇ ਆ ਵੀ ਇਕੱਲੇ ਬਹੁਤ ਸਾਰੀਆਂ ਐਡਾਂ ਆ ਰਹੀਆਂ, ਵੈਦ ਮਰਦਾਨਾ ਰੋਗਾਂ ਨੂੰ ਫੇਮਸ ਕਰੇ ਪਏ ਲੋਕਾਂ ਨੇ, ਪਤਾ ਨਹੀਂ ਕਿੰਨੀ ਕੁ ਐਡ ਆ ਰਹੀ ਹੈ ਵੀ ਵੈਦ ਕੋਲੇ ਜਿਵੇਂ ਹੋਰ ਕੰਮ ਹੀ ਹੈ ਨਹੀਂਗਾ।
ਹੂੰ
ਸੋ ਵੈਦ ਦਾ ਕੰਮ ਇਹੀ ਨਹੀਂ ਇਕੱਲਾ, ਮਤਲਬ ਵੈਦ ਨੇ ਤਾਂ ਰੋਗ ਫੜਨਾ, ਉਸ ਹਿਸਾਬ ਨਾਲ ਉਹਦੀ ਦਵਾਈ ਦੇਣੀ ਹੈ। ਹਰ ਇੱਕ ਚੀਜ਼ ਦਾ ਹੱਲ ਹੈਗਾ। ਮਰਦਾਨਾ ਰੋਗ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ। ਜਿੰਨੇ ਪੁਰਾਣੇ ਗ੍ਰੰਥ ਮਿਲ ਜਾਣਗੇ ਸਭ ਤੋਂ ਸਭ ਮਰਦਾਨਾ ਰੋਗਾਂ ਤੋਂ ਹੀ ਵੱਧ ਪਏ ਆ, ਵੱਧ ਵੱਧ ਨੁਸਖੇ ਬਹੁਤ ਪਏ ਆ।
ਜੀ
ਪਰ ਰੌਲਾ ਕੀ ਪਿਆ ਅੱਜ, ਮਤਲਬ ਕੁਝ ਲੋਕ ਆਪ ਹੀ ਬਣਾਈ ਜਾਂਦੇ ਆ YouTube ਤੋਂ ਦੇਖ ਕੇ ਜਾਂ ਜਾਂ ਜਿਵੇਂ ਵੀ ਆ, ਤੇ ਜਾਂ ਉਹਨਾਂ ਨੂੰ ਪ੍ਰਕਿਰਤੀ ਦਾ ਨਹੀਂ ਪਤਾ, ਉਹਨਾਂ ਨੂੰ ਕਿੰਨਾ ਕੁ ਚੀਜ਼ਾਂ ਨੁਕਸਾਨ ਕਰਦੇ ਜਾਂ ਚੀਜ਼ਾਂ ਉਲਟ ਪੁਲਟ ਪਾਈ ਜਾਂਦੇ ਆ।
ਜੀ ਤਾਂ ਜੇ ਕੋਈ ਭੈਣਾਂ ਦੀ ਸਮੱਸਿਆਵਾਂ ਜਾਂ ਕੋਈ ਵੀਰਾਂ ਦੀਆਂ ਸਮੱਸਿਆਵਾਂ ਜਾਂ ਕੋਈ ਡਿਪਰੈਸ਼ਨ ਹੈ, ਇਹਨਾਂ ਚੀਜ਼ਾਂ ਦੇ ਬਾਰੇ ਤੁਸੀਂ ਆ ਕੇ ਵੈਦ ਸਾਹਿਬ ਨੂੰ ਨਬਜ਼ ਦਿਖਾ ਕੇ ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ। ਬਾਕੀ ਉਸ ਤੋਂ ਇਲਾਵਾ ਵੈਦ ਸਾਹਿਬ ਕਿਹੜੀਆਂ-ਕਿਹੜੀਆਂ ਮੋਟੀਆਂ-ਮੋਟੀਆਂ ਬਿਮਾਰੀਆਂ ਜਿਨ੍ਹਾਂ ਦਾ ਇਹ ਬਾਰੇ ਤੁਹਾਡੇ ਕੋਲੇ ਲੋਕ ਆ ਸਕਦੇ ਹਨ ਵੀ ਇਲਾਜ ਕਰਵਾਉਣ ਦੇ ਲਈ?
ਤਕਰੀਬਨ ਤਾਂ ਮੈਂ ਪੇਸ਼ੈਂਟ ਦੀ ਪ੍ਰਕਿਰਤੀ ਵੇਖਦਾ, ਨਬਜ਼ ਵੇਖਦਾ, ਖਾਲੀ ਪੇਟ ਵੇਖਦੇ ਹਾਂ, ਬੁੱਧਵਾਰ ਜਾਂ ਐਤਵਾਰ, ਉਹਦੇ ਮੁਤਾਬਕ ਹੀ ਚੱਲਦਾ। ਫਿਰ ਵੀ ਮਤਲਬ ਮੇਰੇ ਕੋਲ ਜ਼ਿਆਦਾਤਰ ਜਿਹੜੇ ਰੋਗ ਆ ਸਾਰੇ ਤਰ੍ਹਾਂ ਦੇ ਆਉਂਦੇ। ਲਿਵਰ ਦੇ ਮੇਰੇ ਕੋਲ ਕਿਸੇ ਦੀ ਓ ਟੀ ਪੀ ਟੀ ਵੱਧਦੀ ਹੈ, ਲਿਵਰ ਦੇ ਰੋਗ ਆ, ਗ੍ਰਸਤੀ ਜੀਵਨ ਦੇ ਰੋਗ ਆ, ਜੋੜਾਂ ਵਿੱਚ ਦਰਦਾਂ ਕਿਸੇ ਦੇ ਰਹਿੰਦੀਆਂ, ਟਾਈਫਾਇਡ ਜ਼ਿਆਦਾ ਕਿਸੇ ਨੂੰ ਵਿਗੜਦਾ। ਤਕਰੀਬਨ ਮਤਲਬ ਐਂ ਇਕੱਲੀ ਇਕੱਲੀ ਤਾਂ ਆਪਾਂ ਨਹੀਂ ਦੱਸ ਸਕਦੇ, ਜਿਹੇ ਜਿਹਾ ਪੇਸ਼ੈਂਟ ਆਉਂਦਾ ਉਹੋ ਜਿਹੀ ਦਾ ਟ੍ਰੀਟਮੈਂਟ ਦੇ ਦਿੰਦੇ। ਜੇ ਕੋਈ ਮੈਨੂੰ ਨਹੀਂ ਸਮਝ ਆਉਂਦੀ, ਮੈਂ ਉਹਦਾ ਟਾਈਮ ਵੇਸਟ ਨਹੀਂ ਕਰਾਉਂਦਾ ਗਾ ਵੀ ਉਹਨੂੰ ਕਹਾਂ ਵੀ ਮੈਂ ਤੇਰਾ ਮੈਂ ਡਾਕਟਰ ਬਹੁਤ ਵਧੀਆ ਵੀ ਤੇਰਾ ਇਲਾਜ ਕਰਾਉਣਾ, ਨਹੀਂ। ਜੇ ਮੈਨੂੰ ਨਹੀਂ ਸਮਝ ਆਉਂਦੀ ਤਾਂ ਮੈਨੂੰ ਮੈਂ ਜਵਾਬ ਦੇ ਦੇਣਾ, ਤਾਂ ਕਿ ਉਹਦਾ ਨਾ ਮੈਂ ਟਾਈਮ ਵੇਸਟ ਕਰਨਾ, ਉਹ ਮੇਰਾ ਕਰੇ।
ਲਗਭਗ ਇੱਕ ਸੌ ਅੱਸੀ ਦੇ ਕਰੀਬ ਮੇਰੇ ਖਿਆਲ ਬਿਮਾਰੀਆਂ ਹੁੰਦੀਆਂ ਵਾਤ ਪਿੱਤ ਕਫ ਦੇ ਵਿੱਚ ਨਾ।
ਬਾਤ ਪਿੱਤ ਕਫ ਦੇ ਜਿਹੜੇ ਬਾਤ ਦੇ ਤਿੰਨ ਜਿਹੜੇ ਬਾਤ ਦੇ ਰੋਗ ਆ ਅੱਸੀ ਹੁੰਦੇ ਆ, ਪਿੱਤ ਦੇ ਸੱਠ, ਕਫ ਦੇ ਵੀਹ ਤੋਂ ਚਾਲੀ ਰੋਗ ਹੁੰਦੇ ਆ, ਟੋਟਲ ਇੱਕ ਸੌ ਅੱਸੀ ਕੁ ਹੁੰਦੇ ਆ ਇਹ। ਔਰ ਇਹਦੇ ਦਾਇਰੇ 'ਚ ਹੀ ਰੋਗ ਸਾਰੀ ਬੋਡੀ ਘੁੰਮਦੀ ਹੈ, ਤੋਂ ਨਾ ਕੋਈ ਰੋਗ ਕੋਈ ਬਾਹਰ ਆ, ਨਾ ਕੋਈ ਪੁਰਾਣਾ, ਇਹਦੇ ਵਿੱਚ ਹੀ ਨਾ ਕੋਈ ਨਵਾਂ ਆਉਣਾ। ਹੁਣ ਕਰੋਨਾ ਦੀ ਗੱਲ ਕਰਕੇ ਗਏ ਵੀਹ ਸੌ ਵੀਹ ਦੇ ਵਿੱਚ ਆਪਾਂ ਕਰੋਨਾ ਆਇਆ, ਕਰੋਨਾ ਆਯੁਰਵੇਦ ਵਿੱਚ ਅੱਜ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਲਿਖਿਆ ਹੋਇਆ ਵਿਸ਼ਮ ਜਵਰ, ਸੰਕਰਮਣ ਬਿਮਾਰੀ ਕਿਹਾ ਗਿਆ ਉਹਨੂੰ, ਵਿਸ਼ਮ ਜਵਰ ਕਿਹਾ ਗਿਆ।
ਹੂੰ
ਔਰ ਬੁਖਾਰ ਦੇ ਵਿੱਚ ਰੋਗ ਆਉਂਦਾ ਹੈ ਆਯੁਰਵੇਦ ਦੇ ਵਿੱਚ। ਬੁਖਾਰ ਆਪਾਂ ਕਹਿੰਦੇ ਇੱਕ ਬੁਖਾਰ ਆ, ਆਯੁਰਵੇਦ ਦੇ ਵਿੱਚ ਬੁਖਾਰਾਂ ਨੂੰ ਛੱਤੀ ਤਰ੍ਹਾਂ ਦਾ ਬੁਖਾਰ ਮੰਨਿਆ ਗਿਆ, ਬਾਤ ਦਾ, ਪਿੱਤ ਦਾ, ਕਫ ਦਾ, ਜਵਰ ਦਾ, ਤਰਦੋਸ਼ ਦਾ, ਲੰਘਣ ਦਾ, ਮਤਲਬ ਅਲੱਗ ਅਲੱਗ ਤਰ੍ਹਾਂ ਛੱਤੀ ਤਰ੍ਹਾਂ ਦਾ ਬੁਖਾਰ ਮੰਨਿਆ ਗਿਆ। ਹੁਣ ਕਿਹੜਾ ਐਲੋਪੈਥੀ ਦੀ ਇੱਕੋ ਹੀ ਆਪਾਂ ਦਵਾਈ ਦਿੰਦੇ ਵੀ ਬੁਖਾਰ ਹੋ ਗਿਆ। ਹੁਣ ਅਲੱਗ-ਅਲੱਗ ਜਿਹੜਾ ਟਾਈਫਾਇਡ ਰਹਿਣਾ ਉਹ ਵੀ ਬੁਖਾਰ ਆ, ਲੋਕਾਂ ਦੇ ਸੈੱਲ ਘਟਣੇ ਉਹ ਵੀ ਬੁਖਾਰ ਆ, ਲੋਕਾਂ ਦੇ ਜੋੜਾਂ ਵਿੱਚ ਦਰਦ ਆ ਉਹ ਵੀ, ਬਹੁਤੇ ਲੋਕਾਂ ਨੂੰ ਬੁਖਾਰ ਹੁੰਦਾ, ਬਹੁਤੇ ਨੂੰ ਗਠਕੇ ਵਿੱਚ ਬੁਖਾਰ ਹੁੰਦਾ, ਬਹੁਤੇ ਲੋਕਾਂ ਨੂੰ ਬਲਗਮ ਦੇ ਵਿੱਚ ਬੁਖਾਰ ਰਹਿੰਦਾ ਹੁੰਦਾ, ਟੀਬੀ ਦੇ ਵਿੱਚ ਬੁਖਾਰ ਬੁਖਾਰ ਰਹਿੰਦਾ, ਬਹੁਤੇ ਲੋਕਾਂ ਨੂੰ ਐਚ I ਵੀ ਦੇ ਵਿੱਚ ਬੁਖਾਰ ਰਹਿੰਦਾ।
ਹੂੰ
ਉਹ ਅਲੱਗ-ਅਲੱਗ ਉਹਦੀਆਂ ਪ੍ਰਕਿਰਤੀਆਂ ਬੁਖਾਰ ਦੀਆਂ, ਇੱਕ ਨਹੀਂ ਬੁਖਾਰ ਤਰ੍ਹਾਂ ਦਾ।
ਅੱਛਾ
ਇਸੇ ਕਰਕੇ ਬਹੁਤੇ ਬੀਬੀਆਂ ਨੂੰ ਜਿਹੜਾ ਗਠ ਲਗਾਉਂਦੀਆਂ ਉਹਨਾਂ ਨੂੰ ਸੱਤਰ ਪਰਸੈਂਟ ਕਿੰਨਾ ਕਦੇ ਟਾਈਫਾਇਡ ਦਾ ਵਿੱਚ ਹਲਕਾ ਜਿਹਾ ਬੁਖਾਰ ਰਹਿੰਦਾ ਹੀ ਆ, ਜੋੜਾਂ 'ਚ ਦਰਦ ਆ, ਹੱਡ ਭੰਨਣੀ। ਜਿਵੇਂ ਅੱਜ ਤੋਂ ਪਹਿਲਾਂ ਦਸ ਸਾਲ ਪਹਿਲਾਂ ਗੋਲੀ ਚੱਲੀ ਸੀ ਹਰੇ ਪੱਤੇ ਵਾਲੀ, ਉਹ ਕਾਫੀ ਫੇਮਸ ਹੋਈ ਸੀ ਉਹ ਵੀ ਅਗਲਾ ਕਹਿੰਦਾ ਹਰੇਕ ਹੀ ਲੈ ਲਿਆ ਕਰੋ, ਬਣਾਈ ਸੀ ਉਹ ਬੁਖਾਰਾਂ ਵਾਸਤੇ।
ਜੀ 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 ਜੀ
ਉਹ ਤਕਰੀਬਨ ਸਾਰਿਆਂ ਨੂੰ ਹੱਡ ਭੰਨਣੀ ਜੀ ਰਹਿੰਦੀ ਸੀ, ਸਾਰੇ ਹੀ ਲੈ ਲੈਂਦੇ ਸੀ, ਲੱਗੇ ਰਹਿੰਦੇ ਸੀ, ਉਹ ਸਿੰਪਟਮ ਕੰਮ ਕਰਦੀ, ਸੋਹਣਾ ਜੀ ਲੱਗੇ ਰਹਿੰਦਾ ਸੀ। ਤੇ ਕਾਫੀ ਹੱਦ ਤੱਕ ਗਲਤ ਸਾਬਤ ਹੋਈ ਸਾਰਿਆਂ ਵਾਸਤੇ ਉਹ।
ਜੀ ਹੂੰ
ਕਿੰਨਾ ਫਿਰ ਉਹ ਉਹ 'ਤੇ ਬੈਨ ਲੱਗਿਆ ਰੁਕੀ ਉਹ, ਕਿਉਂਕਿ ਸਾਰਿਆਂ ਨੂੰ ਠੀਕ ਨਹੀਂ ਸੀ ਨਾ, ਕਿਸੇ ਨੂੰ ਬਾਤ ਦਾ ਬੁਖਾਰ ਸੀ, ਕਿਸੇ ਨੂੰ ਪਿੱਤ ਦਾ ਸੀ, ਕਿਸੇ ਨੂੰ ਕਫ ਦਾ ਸੀ, ਕਿਸੇ ਨੂੰ ਤਰਦੋਸ਼ ਦਾ ਸੀਗਾ, ਕਿਸੇ ਨੂੰ ਬਾਤ ਪਿੱਤ ਦਾ ਸੀ। ਅਲੱਗ-ਅਲੱਗ ਇਹਦੇ ਆਯੁਰਵੇਦ ਦੇ ਦੋਸ਼ਾਂ ਦੇ ਮੁਤਾਬਕ ਬੁਖਾਰ ਹੁੰਦਾ।
ਤੇ ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਤਾਂ ਬੁੱਧਵਾਰ ਤੇ ਐਤਵਾਰ ਦੋ ਦਿਨ ਹੀ ਆਵੇ ਜੀ?
ਹਾਂਜੀ ਹਾਂਜੀ, ਬੁੱਧਵਾਰ ਤੇ ਐਤਵਾਰ ਉਸ ਹਿਸਾਬ ਨਾਲ ਆਪਾਂ ਪੇਸ਼ੈਂਟ ਦੇਖਦੇ ਹਾਂ। ਖਾਲੀ ਪੇਟ ਸਵੇਰੇ ਆ ਸਕਦਾ, ਤੇ ਜੇ ਕਿਸੇ ਨੇ ਉਹਦਾ ਰਾਏ ਵਿਚਾਰ ਕਰਨੀ ਹੈ ਦੋ ਵਜੇ ਤੋਂ ਬਾਅਦ ਵੀ ਆ ਕੇ ਮਿਲ ਸਕਦਾ ਮੈਨੂੰ। ਇਹ ਨਹੀਂ ਵੀ ਜ਼ਰੂਰੀ ਮੇਰੇ ਕੋਲ ਬੰਦਾ ਰਾਏ ਵਿਚਾਰ ਕਰਨਾ ਮੈਂ ਇਹਨੂੰ ਕਹੂੰ ਵੀ ਮੇਰਾ ਟਾਈਮ ਵੇਸਟ ਕੀਤਾ, ਨਹੀਂ, ਜਿੰਨਾ ਕੁ ਮੈਂ ਉਹਨੂੰ ਦੱਸੂੰਗਾ।
ਠੀਕ ਹੈ, ਮਤਲਬ ਫੋਨ ਤੁਹਾਨੂੰ ਕਰ ਲਵੇ ਨਾ, ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਉਹ।
WhatsApp ਤੇ ਮੈਸੇਜ ਮੈਸੇਜ ਕਰ ਲਵੇ, ਹਾਂਜੀ, ਕੋਈ ਮਸਲਾ ਨਹੀਂ ਇੱਦਾਂ ਦਾ।
ਠੀਕ ਹੈ ਜੀ, ਤਾਂ ਲਗਭਗ ਜਿਹਨੇ ਆਉਣਾ ਖਾਲੀ ਪੇਟ ਆਵੇ ਨਬਜ਼ ਦਿਖਾਉਣ।
ਬਿਹਤਰ ਤਾਂ ਬਿਹਤਰ ਤਾਂ ਇਹੀ ਹੈ ਵੀ ਬੰਦਾ ਖਾਲੀ ਪੇਟ ਆਵੇ, ਉਹਦੀ ਨਬਜ਼ ਦੇਖੀਏ ਆਪਾਂ, ਉਹਦੇ ਮੁਤਾਬਕ ਉਹਦਾ ਖਾਣ ਪੀਣ ਆਪਾਂ ਜੀਵਨ ਦੱਸੀਏ ਉਹਦਾ ਵੀ ਕੀ ਖਾਣ ਪੀਣਾ, ਫਿਰ ਜਾ ਕੇ ਜੀਵਨ ਜਿਹੜਾ ਸੌਖਾ ਹੋਣਾ ਹੈ।
ਜੀ, ਧੰਨਵਾਦ ਜੀ ਵੈਦ ਸਾਹਿਬ। ਤਾਂ ਇਹ ਸੀਗੇ ਵੈਦ ਗੁਰਮੇਲ ਸਿੰਘ ਜੀ ਖਾਲਸਾ ਰਾਏਕੋਟ ਤੋਂ, ਤਾਂ ਜਿਨ੍ਹਾਂ ਨੇ ਲਗਭਗ ਆਪਾਂ ਨੂੰ ਦੱਸਿਆ ਨਾ ਕਿ ਆਯੁਰਵੇਦ ਦੇ ਵਿੱਚ ਵਾਤ ਪਿੱਤ ਕਫ ਦੇ ਜਿਹੜੀਆਂ ਬਿਮਾਰੀਆਂ ਹੁੰਦੀਆਂ ਉਹਨਾਂ ਦਾ ਜਿਹੜਾ ਇਲਾਜ ਹੈ ਆਯੁਰਵੇਦ ਦੇ ਵਿੱਚ ਸੰਭਵ ਹੈ। ਤਾਂ ਇਸ ਦੇ ਆਸ-ਪਾਸ ਤੁਹਾਡੇ ਕੋਈ ਵੀ ਬਿਮਾਰੀ ਹੈ ਹਨਾ, ਤਾਂ ਉਹਦੇ ਸੰਬੰਧਿਤ ਤੁਸੀਂ ਵੈਦ ਸਾਹਿਬ ਨਾਲ ਆ ਕੇ ਸਲਾਹ ਮਸ਼ਵਰਾ ਕਰ ਸਕਦੇ ਹੋ, ਦਵਾਈ ਲੈ ਸਕਦੇ ਹੋ। ਤੁਹਾਡੇ ਆਸ-ਪਾਸ ਕੋਈ ਬੰਦਾ ਬਿਮਾਰ ਹੈ ਹਨਾ, ਇਹਨਾਂ ਬਿਮਾਰੀਆਂ ਤੋਂ, ਇਹਨਾਂ ਸਮੱਸਿਆਵਾਂ ਤੋਂ ਪੀੜਤ ਹੈ, ਤਾਂ ਉਹਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹ ਆਪਣਾ ਇਲਾਜ ਕਰਵਾ ਕੇ ਆਪਣੇ ਜੀਵਨ ਨੂੰ ਸਹੀ ਕਰ ਸਕੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ, ਧੰਨਵਾਦ।